ਮੈਂ ਸਰਵਣ ਸਿੰਘ ਪੰਦੇਰ ਕਿਸਾਨ ਮਿਹਨਦੁਰਸ਼ਕਸ਼ ਕਮੇਟੀ ਤੋਂ ਜਿਹੜਾ ਮਾਨਯੋਗ ਹਾਈ ਕੋਰਟ ਦਾ ਅੱਜ ਫੈਸਲਾ ਮੀਡੀਆ ਰਾਹੀਂ ਸਾਨੂੰ ਪਤਾ ਲੱਗਾ ਵਾ ਦੇਖੋ ਇੱਕ ਤਾਂ ਉਹਦੀ ਜਿਹੜੇ ਹੁਕਮ ਦਿੱਤੇ ਆ ਮਾਨਯੋਗ ਹਾਈ ਕੋਰਟ ਨੇ ਉਹਦੇ ਹੁਕਮਾਂ ਦੀ ਕਾਪੀ ਮਗਾਵਾਂਗੇ ਆਪਣੇ ਵਕੀਲਾ ਕੋ ਪੜ੍ਹ ਕੇ ਅਸਲ ਵਿੱਚ ਫੇਰ ਗੱਲ ਦਾ ਪਤਾ ਲੱਗੇ ਜੱਡੀ ਸਾਡੀ ਮੁੱਢਲੀ ਪੱਤਰਿਕਾ ਵਾ ਜੋ ਮੀਡੀਆ 'ਚ ਆ ਰਿਹਾ ਵੀ ਹਰਿਆਣਾ ਦੀ ਸਰਕਾਰ ਨੂੰ ਮਾਨਯੋਗ ਹਾਈ ਕੋਰਟ ਨੇ ਕਿਹਾ ਵਾ ਪੀਏ ਬੈਰੀਕੇਡ ਖੋਲੇ ਜਾਣ। ਠੀਕ ਆ। ਦੇਖੋ ਅਸੀਂ ਸਪਸ਼ਟ ਕੀਤਾ ਸੀ ਵੀ ਅਸੀਂ ਰਸਤਾ ਨਹੀਂ ਰੋਕਿਆ ਹੋਇਆ ਬੈਰੀਕੇਟਿੰਗ ਕੇਂਦਰ ਤੇ ਹਰਿਆਣਾ ਸਰਕਾਰ ਵੱਲੋਂ ਹੋਈ ਆ। ਉਸੇ ਗੱਲ ਤੇ ਹੀ ਮਾਨਯੋਗ ਹਾਈ ਕੋਰਟ ਨੇ ਮੋਹਰ ਲਾਈ ਹੈਗੀ ਆ। ਅਸੀਂ ਇਸ ਮਸਲੇ ਤੇ ਵਿਚਾਰਨ ਵਾਸਤੇ 16 ਨੂੰ ਦੋਹਾਂ ਫੋਰਮਾਂ ਦੀ ਮੀਟਿੰਗ ਸੱਦ ਲਈ ਹੈਗੀ ਆ ਕਿ ਤੇ ਕੀ ਕਰਨਾ ਹੈਗਾ। ਇੱਕ ਹਫਤੇ ਦਾ ਸਮਾਂ ਦਿੱਤਾ ਹਰਿਆਣਾ ਸਰਕਾਰ ਨੂੰ। ਜਿਹੜਾ ਦੇਸ਼ ਦੇ ਲੋਕ ਜਾਣਨਾ ਚਾਹੁੰਦੇ ਨੇ ਅਸੀਂ ਪਹਿਲ ਤੋਂ ਵੀ ਕਿਹਾ ਸੀ ਵੀ ਅਸੀਂ ਆਪਣੇ ਵੱਲੋਂ ਰਸਤਾ ਨਹੀਂ ਰੋਕਿਆ ਹੈਗਾ ਹੁਣ ਵੀ ਜੇ ਹਰਿਆਣਾ ਸਰਕਾਰ ਫੈਸਲਾ ਕਰਦੀ ਆ ਬੈਰੀਕੇਟ ਘਟਾਉਣ ਦਾ ਕਿਉਂਕਿ ਇਹ ਸਾਡਾ ਦਿੱਲੀ ਜਾਣ ਦਾ ਫੈਸਲਾ ਸੀ ਅਸੀਂ ਤਾਂ ਰੁਕੇ ਸੀ ਵੀ ਅੱਗੇ ਵਧਨ ਨਾਲ ਵੱਡੇ ਟਕਰਾਅ ਤੇ ਜਾਨੀ ਨੁਕਸਾਨ ਹੁੰਦੇ ਸੀ ਤੋਂ ਇਸ ਫੈਸਲੇ ਬਾਰੇ 16 ਨੂੰ ਫਿਰ ਵਿਚਾਰ ਲਾਂਗੇ ਹਾਂ ਅਸੀਂ ਕਹਿਣਾ ਚਾੁੰਦੇ ਆ ਕਿ ਅਸੀਂ ਕੱਲ ਵੀ ਰਸਤਾ ਨਹੀਂ ਸੀ ਰੋਕਿਆ ਔਰ ਗਾਂਵ ਵੀ ਕਿਸਾਨਾਂ ਦਾ ਜਿਹੜਾ ਜਿਹੜੇ ਅੰਦੋਲਨ ਕਰ ਰਹੇ ਕਿਸਾਨ ਨੇ ਜਿਹੜੇ ਦੋ ਫਾਰਮ ਨੇ ਉਹ ਰਸਤਾ ਰੋਕਣ ਵਿੱਚ ਵੱਡਾ ਅੜਿੱਕਾ ਨਹੀਂ ਬਣਨਗੇ ਧੰਨਵਾਦ ਮੈਂ ਮਨਜੀਤ ਸਿੰਘ ਰਾਸ਼ਟਰੀ ਪ੍ਰੈਜ਼ੀਡੈਂਟ ਭਾਰਤੀ ਕਿਸਾਨ ਮਜ਼ਦੂਰੀ ਯੂਨੀਅਨ ਜੋ ਹੁਣੇ-ਹੁਣੇ ਖ਼ਬਰ ਦੇਖੀ ਆ ਅਸੀਂ ਪਤਾ ਲੱਗਿਆ ਵੀ ਮਾਨਯੋਗ ਹਾਈ ਕੋਰਟ ਜੀ ਨੇ ਜਿਹੜੇ ਦੁਬਾਰਾ ਸ਼ੰਭੂ ਵਾਟਰ ਦੇ ਉੱਤੇ ਕਰੀਆਂ ਹੋਈਆਂ ਹਰਿਆਣਾ ਸਰਕਾਰ ਵੱਲੋਂ हरियाणा ਦੇ বিজেপি ਸਰਕਾਰ ਵੱਲੋਂ ਉਹਨਾਂ ਨੂੰ ਕਿਹਾ ਗਿਆ ਵੀ ਉਹ ਦੁਬਾਰਾ ਚੱਕੋ ਉਹ ਬਾਰਡਰ ਖੋਲ੍ਹਿਆ ਜਾਵੇ ਇਹ ਚੀਜ਼ ਦਾ ਅਸੀਂ ਮਾਨਯੋਗ ਹਾਈ ਕੋਰਟ ਜੀ ਦਾ ਸਵਾਗਤ ਵੀ ਕਰਦੇ ਜਿਹੜਾ ਇਹ ਫੈਸਲਾ ਉਹਨਾਂ ਨੇ ਦਿਆ ਤੇ ਇੱਕ ਗੱਲ ਕਹਿਣਾ ਚਾਹਾਂਗੇ ਜੋ ਅਸੀਂ 5-6 ਮਹੀਨੇ ਤੋਂ ਇੱਥੇ ਬਾਰਡਰਾਂ ਤੇ ਬੈਠੇ ਆ ਅਸੀਂ ਕਹਿੰਦੇ ਸੀਗੇ ਵੀ ਇਹ ਜਿਹੜੀਆਂ ਦੁਬਾਰਾ ਕਰੀਆਂ ਹੋਈਆਂ ਨੇ ਹਰਿਆਣਾ ਸਰਕਾਰ ਨੇ ਕਰੀਆਂ ਹੋਈਆਂ ਹਰਿਆਣਾ ਗਵਰਨਮੈਂਟ ਨੇ ਕਰੀਆਂ ਹੋਈਆਂ ਉਹ ਅੱਜ ਮੋਰ ਲੱਗੀ ਕਿਉਂਕਿ ਜੋ ਹਾਈ ਕੋਰਟ ਜੀ ਨੇ ਮਾੜੋ ਹਾਈ ਕੋਰਟ ਨੇ ਫੈਸਲਾ ਦਿਆ ਹੈਗਾ ਉਹ ਤੇ ਕਲੀਅਰ ਹੋ ਗਿਆ ਵੀ ਇਹ ਜਿਹੜੀਆਂ ਦਵਾਰਾਂ ਨੇ ਉਹ ਹਰਿਆਣਾ ਸਰਕਾਰ ਨੇ ਕਰੀਆਂ ਨੇ ਜਿਨ੍ਹਾਂ ਨੇ ਸਾਡਾ ਹਜ਼ਾਰਾਂ ਕਰੋੜ ਰੁਪਏ ਦਾ ਨੁਕਸਾਨ ਕਰਿਆ ਪੰਜਾਬ ਦਾ ਵੀ ਸਾਡਾ ਖਸਾਨੀ ਦਾ ਸਾਰੇ ਕਸੇ ਦਾ ਉਹਦੀ ਜ਼ਿੰਮੇਵਾਰ ਹਰਿਆਣਾ ਸਰਕਾਰ ਹੈ ਇਹਦੇ ਇੱਕ ਗੱਲ ਰਹਿ ਗਈ ਕਿਉਂਕਿ ਜਿੱਦਾਂ ਮਾਨਯੋਗ ਹਾਈ ਕੋਰਟ ਜੀ ਨੇ ਫੈਸਲਾ ਦਿੱਤਾ ਸ਼ੰਭੂ ਬਾਰਡਰ ਦਾ ਕਿੱਲਿਆਂ ਦਾ ਵੀ ਬਾਰਡਰ ਸ਼ੰਭੂ ਖੁੱਲ ਜਾਵੇ ਹਲੇ ਅੱਗੇ ਖਨੌਰੀ ਬਾਰਡਰ ਵੀ ਹੈ ਡੱਬ ਵਾਲੀ ਹੈ ਰਤਨਪੁਰਾ ਤਿੰਨ ਚਾਰ ਮੋਰਚੇ ਚੱਲਦੇ ਆ ਉਹਨਾਂ ਦਾ ਦੇਖਦੇ ਆ ਕਿ ਇਹ ਉਹ ਸਾਡੇ ਦੋਨੇ ਫਾਰਮਾਂ ਦੀ ਹੁਣ ਮੀਟਿੰਗ ਹੋਊਗੀ ਜਦ ਵੀ ਆਰਡਰਾਂ ਦੀ ਕਾਪੀਆਂ ਮਿਲ ਜਾਂਦੀਆਂ ਜਿੱਦਾਂ ਮੀਟਿੰਗ ਹੁੰਦੀ ਹੈ ਉਸ ਤੋਂ ਬਾਅਦ ਦੇਖਦੇ ਹਾਂ ਵੀ ਕੀ ਰਣਨੀਤੀ ਬਣੂਗੀ ਕੀ ਬਹਿ ਕੇ ਅਸੀਂ ਫੈਸਲਾ ਲੰਨੇ ਆ ਪਰ ਇੱਕ ਗੱਲ ਮੈਂ ਜ਼ਰੂਰ ਕਹੂੰਗਾ ਜੋ ਇਹ ਫੈਸਲਾ ਹੋਇਆ ਬਹੁਤ ਵਧੀਆ ਹੋਇਆ ਆਮ ਪਬਲਿਕ ਦੇ ਹਿੱਤ ਦਾ ਫੈਸਲਾ ਇੱਕ ਹਫ਼ਤੇ ਦਾ ਇਹਨਾਂ ਨੂੰ ਸਮਾਂ ਦੇ ਆ ਗਿਆ ਦੇਖਦੇ ਹਾਂ ਹੁਣ ਸਰਕਾਰ ਕੀ ਕਰਦੀ ਹੈ ਉਸ ਤੋਂ ਬਾਅਦ ਸਾਡੀ ਜਿਹੜੀ ਦਿੱਲੀ ਜਾਣ ਦੀ ਗੱਲ ਆ ਸਾਨੂੰ ਖੁਸ਼ੀ ਹੈ ਅਸੀਂ ਦਿੱਲੀ ਜਾਵਾਂਗੇ ਦਿੱਲੀ ਜਾ ਕੇ ਜਿਹੜਾ ਸਾਡਾ ਹੈਗਾ ਮੋਰਚਾ ਸਾਡੇ ਜਿਹੜੇ ਮੰਗਾਂ ਹੱਲ ਕਰਾਉਣੀਆਂ ਨੇ ਮਸਲੇ ਹੱਲ ਕਰਾਉਣੇ ਆ ਉਹ ਹੋਣੇ ਨੇ ਉਹ ਬਹੁਤ ਖੁਸ਼ੀ ਵਾਲੀ ਗੱਲ ਆ ਸਾਡੇ ਲਈ ਵੀ ਪਰ ਜੋ ਅਸੀਂ ਦੋ ਜੋ ਫੈਸਲਾ ਲਵਾਂਗੇ ਉਹ ਦੇਖਾਂਗੇ ਜਿੱਦਾਂ ਵੀ ਜੋ ਦੋਨੇ ਫਾਰਮਾਂ ਦੀ ਗੱਲ ਹੋਊਗੀ ਉਹਦੇ ਹਿਸਾਬ ਨਾਲ ਅੱਗੇ ਕਰਾਂਗੇ ਪਰ ਇਹ ਜ਼ਰੂਰ ਮੈਂ ਦੁਬਾਰੇ ਕਹਿਣਾ ਚਾਹੁੰਗਾ ਜਿਹੜਾ ਹਰਿਆਣਾ ਸਰਕਾਰ ਕਹਿੰਦੀ ਸੀ ਕਿ ਰਸਤੇ ਕਿਸਾਨਾਂ ਨੇ ਰੋਕੇ ਹੋਏ ਐ ਤੋ ਅੱਜ ਹਾਈ ਕੋਰਟ ਮਾਨਯੋਗ ਹਾਈ ਕੋਰਟ ਨੇ ਉਹਦੇ ਮੋਹਰ ਲਾਤੀ ਵੀ ਜਿਹੜੇ ਰਸਤੇ ਬੰਦ ਕਰੇ ਹੋਏ ਆ ਹਰਿਆਣਾ ਗਵਰਨਮੈਂਟ ਨੇ ਕਰੇ ਹੋਏ ਆ ਨਾ ਕਿ ਕਿਸਾਨਾਂ ਨੇ ਕਰੇ ਹੋਏ ਆ ਜਿਹੜੀ ਅੱਜ ਇੱਕ ਬਹੁਤ ਵੱਡੀ ਜਿੱਤ ਹੋਈ ਆ ਆਮ ਪਬਲਿਕ ਦੀ ਕਿਸਾਨਾਂ ਦੀ ਸਾਰਿਆਂ ਦੀ ਵੈਗਰ ਜੀ ਕਾ ਖਾਲਸਾ ਵੈਗਰ ਜੀ ਕੀ ਫਤਹ